ਇਤਿਹਾਸ ਲਿਖਿਆ, ਇੱਕ ਭਰਾ ਸੁੱਤਾ ਸੀ ਸੰਗਲਾਂ ਸਮੇਤ, ਇੱਕ ਜਾਗ ਰਿਹਾ ਸੀ। ਅੱਤ ਦੇ ਦੁਖੀ। ਆਵਾਜ਼ ਆਈ, ਜਿਹੜਾ ਜਾਗਦਾ ਪਿਆ ਸੀ ਉਹਨੇ ਕਿਹਾ ਵੀ ਕੌਣ ਹੈ, ਕਿਹਦੀ ਆਵਾਜ਼ ਹੈ? ਮਹਾਰਾਜ ਸੀ। ਮਹਾਰਾਜ ਘੋੜੇ ਤੇ ਚੜ੍ਹੇ ਚੜ੍ਹੇ ਜਵਾਬ ਦਿੰਦੇ। ਉਹ ਕਹਿੰਦੇ ਜੀ ਕੌਣ ਹੈ, ਕਿਹਦੀ ਆਵਾਜ਼ ਹੈ? ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਜਿਹਦੀ ਅਰਾਧਨਾ ਕਰ ਰਹੇ। ਗੱਜ ਕੇ ਕਹਿੰਦੇ ਸਤਿਨਾਮ। ਉਹ ਜਿਹਦੀ ਅਰਾਧਨਾ ਕਰ ਰਹੇ, ਜਿਹਨੂੰ ਯਾਦ ਕਰ ਰਹੇ। ਹੁਣ ਇੱਥੇ ਅੰਦਾਜ਼ਾ ਲਾਓ, ਗਏ ਨੇ ਜਿਹਦੀ ਅਰਾਧਨਾ ਕਰ ਰਹੇ ਹੋ। ਦੂਜੇ ਲਫ਼ਜ਼ ਨਿਕਲੇ ਗੁਰੂ ਗੋਬਿੰਦ ਸਿੰਘ ਦੇ ਮੁਖ ਚੋਂ, ਕਹਿੰਦੇ ਤੁਹਾਡੀ ਸਹਾਇਤਾ ਲਈ ਆਏ ਹਾਂ, ਸਹਾਇਤਾ ਲਈ। ਤੀਜੇ ਲਫ਼ਜ਼ ਲਿਖੇ ਨੇ ਇਤਿਹਾਸ 'ਚ, ਕਹਿੰਦੇ ਮਹਾਰਾਜ ਨੇ ਇੰਜ ਕਿਹਾ ਦੇਰ ਨਾ ਲਾਓ। ਕਹਿੰਦਾ ਜੀ ਇੱਕ ਭਰਾ ਮੇਰਾ ਸੁੱਤਾ, ਮੈਂ ਜਾਗਦਾ, ਕਿਵੇਂ ਆਵਾਂ ਤੁਹਾਡੇ ਤੱਕ? ਮੇਰੇ ਪੈਰਾਂ ਨੂੰ ਵੀ ਸੰਗਲ, ਹੱਥਾਂ ਨੂੰ ਵੀ, ਭਰਾ ਦੇ ਪੈਰਾਂ ਨੂੰ ਵੀ, ਦੂਜੇ ਬਾਲੇ ਉਹਨੂੰ ਵੀ, ਮੈਨੂੰ ਵੀ। ਗੁਰੂ ਗੋਬਿੰਦ ਸਿੰਘ ਜੀ ਮੁਖ ਚੋਂ ਕਹਿੰਦੇ ਉਠਾ ਉਹਨੂੰ। ਦੋਵੇਂ ਉੱਠ ਕੇ ਜੁੜ ਕੇ ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਸੰਗਲ ਟੁੱਟ ਜਾਣਗੇ। ਆਖੋ ਸਤਿਨਾਮ। ਦਿਲ ਕਹਿੰਦਾ ਹੈ ਉਹ ਨੇੜੇ ਹੈ, ਗੁਰੂ ਨਾਨਕ ਏਸੇ ਵੇਲੇ ਹੈ।
ਦਿਲ ਕਹਿੰਦਾ ਉਹ ਨੇੜੇ ਹੈ, ਗੁਰੂ ਨਾਨਕ ਏਸੇ ਵੇਲੇ ਹੈ।
ਦਿਲ ਕਹਿੰਦਾ ਆਹਾ, ਦਿਲ ਕਹਿੰਦਾ ਹੈ ਉਹ
ਨੇੜੇ ਹੈ, ਗੁਰੂ ਨਾਨਕ ਏਸੇ ਵੇਲੇ ਹੈ।
ਲਾਇਓ ਜੀ, ਸਾਜਨੜਾ ਮੇਰਾ ਸਾਜਨ,
ਸਾਜਨੜਾ ਮੇਰਾ ਸਾਜਨੜਾ,
ਵਾਹ ਵਾਹ।
ਨਿਕਟ ਖਲੋਇੜਾ ਮੇਰਾ ਸਾਜਨੜਾ, ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ।
ਓ ਗੁਰੂ ਨਾਨਕ ਇਸੇ ਵੇਲੇ, ਗੁਰੂ ਨਾਨਕ ਇਸੇ ਵੇਲੇ। ਦਿਲ ਕਹਿੰਦਾ ਹੈ ਓ ਨੇੜੇ, ਗੁਰੂ ਨਾਨਕ ਇਸੇ ਵੇਲੇ। ਲਾਇਓ ਪ੍ਰਮਾਣ ਭਾਈ।
ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ।
ਇਹ ਆਪਾਂ ਸੰਗਤ ਵੀ ਕਰਦੇ ਆ, ਕੀਰਤਨ ਵੀ ਕਰਦੇ ਆ, ਤੇ ਵਿੱਚ ਨਾ ਜਿਹਨੂੰ ਕਹਿੰਦੇ ਨਾ ਦਿਮਾਗ ਦੀ ਮਾਲਿਸ਼ ਵੀ ਹੋਈ ਜਾਂਦੀ ਹੈ। ਇਹ ਬੱਚਿਆਂ ਦੀ ਕੋਈ ਤਿਆਰੀ ਨਹੀਂ ਹੁੰਦੀ, ਜਿਵੇਂ ਜਿਵੇਂ ਤੋਰੀ ਜਾਵੇ ਗੁਰੂ ਉਸੇ ਟਾਈਮ ਪ੍ਰਮਾਣ ਕੱਢਣੇ ਹੁੰਦੇ ਇਹਨਾਂ ਨੇ ਯਾਦ ਕਰਕੇ ਜਾਂ ਜਿਵੇਂ ਵੀ। ਇਹ ਵੀ ਪ੍ਰਮਾਣ ਮੌਕੇ ਦਾ ਬੋਲਿਆ ਨੇ ਵੀ ਉਹ ਇਸੇ ਵੇਲੇ ਹੈ। ਜੋਤੀ ਜੋਤ ਦਿਵਸ ਵੀ ਹੈਗਾ, ਪਰ ਇਹ ਨਹੀਂ ਵੀ ਉਹ ਚਲੀ ਗਏ, ਹੈਗੇ ਨੇ ਵਿਹੜੇ ਵਿੱਚ। ਆਖੋ ਸਤਨਾਮ। ਹਾਂਜੀ।
ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇੜੇ, ਕਹਿ ਰਵਿਦਾਸ ਹਾਥ ਪੈ ਨੇੜੇ, ਸਹਜੇ ਹੋਏ ਸੋ ਹੋਈ।
ਓਏ ਦਿਲ ਕਹਿੰਦਾ ਹੈ ਓ ਨੇੜੇ, ਗੁਰੂ ਨਾਨਕ ਇਸੇ। ਬੋਲੋ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਜਿੱਥੇ ਕਿਤੇ ਮੈਨੂੰ ਲੈ ਛਡਾਈ।
ਦਿਲ ਕਹਿੰਦਾ ਹੈ ਓ ਨੇੜੇ,
ਗੁਰੂ ਨਾਨਕ। ਘਟ ਘਟ ਵਾਸੀ ਸਰਬ ਨਿਵਾਸੀ, ਨੇਰੇ ਹੀ ਤੇ ਨੇਰਾ। ਨਾਨਕ ਦਾਸ ਸਦਾ ਸਰਨਾ, ਹਰ ਅੰਮ੍ਰਿਤ ਸੱਜਣ ਮੇਰਾ। ਘਟ ਘਟ ਵਾਸੀ ਸਰਬ ਨਿਵਾਸੀ, ਉਹ ਨੇਰੇ ਹੀ ਤੇ ਨੇਰਾ।
ਦਿਲ ਕਹਿੰਦਾ ਹੈ ਓ ਨੇੜੇ, ਗੁਰੂ ਨਾਨਕ ਇਸੇ।
ਜੈ ਜੈ ਪੇਖੋ ਤੈ ਹਜ਼ੂਰ, ਜੈ ਜੈ ਪੇਖੋ ਤੈ ਹਜ਼ੂਰ, ਦੂਰ ਕਤਹੂ ਨਾ ਜਾਈ।
ਵਾਹ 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 ਵਾਹ
ਰਵ ਰਿਆ ਸਰਬਤਰ ਮੈਂ, ਮਨ ਸਦਾ ਧਿਆਈ। ਜੈ ਜੈ ਪੇਖੋ
ਵਾਹ
ਦੁਕਾਲੰ ਪਰਾਸੀ ਦਇਆਲੰ ਸਰੂਪੇ,
ਵਾਹ।
ਸਦਾ ਅੰਗ ਸੰਗੇ, ਸਦਾ ਅੰਗ ਸੰਗੇ ਅਭੰਗਨ ਵਿਭੂਤੇ। ਜੈ ਜੈ ਪੇਖੋ ਤੈ ਹਜ਼ੂਰ, ਦੂਰ ਕਤਹੂ ਨਾ ਜਾਈ।
ਨਾ ਜਾਈ ਦਿਲ ਕਹਿੰਦਾ ਹੈ ਉਹ ਨੇੜੇ ਗੁਰੂ ਨਾਨਕ।
ਏਸੇ ਵੇਲੇ।
ਇਹ ਪੜ੍ਹਾਈ ਹੈ, ਪੜ੍ਹਾਈ ਹੈ ਵੀ। ਹੁਣ ਆਪਾਂ ਸ਼ਬਦ ਲਾ ਦਈਏ, ਆਵਣ ਜਾਣ ਖੇਲ ਬਣਾਇਆ। ਦੂਜਾ ਲਾ ਦਈਏ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਤੀਜਾ ਲਾ ਦਈਏ, ਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ। ਇੱਕ ਪ੍ਰਕਰਨ ਨਹੀਂ ਰਲਿਆ, ਆਖੋ ਸਤਨਾਮ। ਇਹ ਪੜ੍ਹਾਈ ਹੈ, ਜੋ ਚੀਜ਼ ਚੱਲ ਰਹੀ ਉਹਦੇ ਪ੍ਰਕਰਨ 'ਚ ਰਹਿਣਾ। ਕਹਿ ਦਿਓ ਗੱਜ ਕੇ ਸਤਨਾਮ। ਉਹਦੇ ਸਬਜੈਕਟ 'ਚ ਰਹਿਣਾ। ਇਹ ਪੜ੍ਹਾਈਆਂ ਮਿਲਦੀਆਂ ਮਹਾਂਪੁਰਸ਼ਾਂ ਹੈ, ਬਾਣੀ। ਪਰ ਸੁਣਨ ਵਾਲਾ ਸਰੋਤਾ ਰਸ ਲੈਂਦਾ ਜਦੋਂ ਇੱਕ ਸਬਜੈਕਟ ਚੱਲ ਰਿਹਾ ਹੋਵੇ। ਆਖੋ ਸਤਨਾਮ। ਪਹਿਲਾ ਸ਼ਬਦ ਕਹੇ ਲਾਤਾ, ਮੰਨ ਲਓ ਆਵਣ ਜਾਣ ਖੇਲ, ਦੂਜਾ ਦਰਸ਼ਨਾਂ ਦਾ ਲਾਤਾ, ਤੀਜਾ ਕੋਈ ਹੋਰ ਲਾਤਾ। ਉਹ ਸੁਣਨ ਵਾਲਾ ਸਰੋਤਾ ਹੈ ਤੇ ਬਾਣੀ, ਪਰ ਸਬਜੈਕਟ ਚੇਂਜ ਹੋਈ ਜਾ ਰਿਹਾ। ਇਹ ਪੜ੍ਹਾਈ ਹੈ। ਆਵਾਜ਼ ਆਈ, ਕੌਣ ਜਿਹਦੀ ਆਰਾਧਨਾ ਕਰ ਰਹੇ ਹੋ? ਤੁਹਾਡੀ ਸਹਾਇਤਾ ਲਈ ਆਏ ਹਾਂ, ਦੇਰ ਨਾ ਕਰੋ। ਕਹਿੰਦੇ ਜੀ ਹੱਥ ਕੜੀਆਂ ਉਹਦੇ ਵੀ। ਮਹਾਰਾਜ ਕਹਿੰਦੇ ਉਹਨੂੰ ਉਠਾ, ਇੱਕ ਵਾਰੀ ਜੁੜ ਕੇ ਵਾਹਿਗੁਰੂ ਕਹਿ ਦੇ, ਸਾਰੀਆਂ ਹੀ ਬੇੜੀਆਂ ਟੁੱਟ ਜਾਣ। ਤੂੰ ਕੀ ਨਹੀਂ ਕਰ ਸਕਦਾ।
ਸਤਿ ਸ੍ਰੀ ਅਕਾਲ।
ਉਹ ਇੱਥੇ ਉੱਥੇ ਰਖਵਾਲਾ, ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰ
ਦੀਨ ਦਿਆਲਾ
ਦਿਲ ਕਹਿੰਦਾ
ਉਹ ਨੇੜੇ ਹੈ, ਗੁਰੂ ਨਾਨਕ ਏਸੇ ਵੇਲੇ ਹੈ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਓ।
ਘੜੀ ਸਾਥ ਨਹੀਂ ਦਿੰਦੀ, ਫਿਰ ਲੰਬਾ ਹੋਈ ਜਾਣਾ ਕੰਮ। ਅੱਜ ਵੀਰਵਾਰ ਜਿਹੜੇ 52 ਬਚਨਾਂ ਚੋਂ ਵੀ ਆਪਾਂ ਹਾਜ਼ਰੀ ਲਾਉਣੀ। ਇਹਨਾਂ ਦੋਵਾਂ ਰਾਜਿਆਂ ਰੁਸਤਮ ਰਾਏ ਬਾਲਾ ਰਾਏ ਨੇ ਜਦੋਂ ਮਹਾਰਾਜ ਦਾ ਹੁਕਮ ਮੰਨ ਕੇ ਆਖਿਆ ਵਾਹਿਗੁਰੂ, ਤੇ ਦੋਵਾਂ ਦੀਆਂ ਹੱਥ ਕੜੀਆਂ ਟੁੱਟ ਗਈਆਂ। ਹੁਣ ਇੱਥੇ ਫੇਰ ਮੈਨੂੰ ਚੌਂਕੀ ਆ ਚੱਲੀ ਸੀ, ਪਰ ਹੁਣ ਰੋਕਣਾ ਪੈਣਾ ਆਪਣੇ ਆਪ ਨੂੰ, ਚੌਂਕੀ ਪਿਆਰ ਵਾਲੀ, ਉਹ ਜਿਵੇਂ ਕਬੀਰ ਜੀ ਦੀਆਂ ਟੁੱਟੀਆਂ। ਆਖੋ ਸਤਨਾਮ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਹਾਥੀ ਤੇ ਚੜਿਆ ਸੀ, ਹਾਥੀ ਤੇ ਸਿਕੰਦਰ ਲੋਧੀ ਉਹੀ ਵੀ ਨਾ, ਕਹਿੰਦਾ ਮੇਰੀਆਂ ਅੱਖਾਂ ਸਾਹਮਣੇ ਬਾਓ ਬੇੜੀ, ਕਬੀਰ ਜੀ ਦੀਆਂ ਸਭ ਹੱਥ ਪੈਰ ਜੰਜੀਰਾਂ ਨਾਲ ਬੰਨੇ ਹੋਏ। ਔਰ ਇਤਿਹਾਸਕਾਰਾਂ ਲਿਖਿਆ ਬਾਰਿਸ਼ ਬੜੀ ਤੇਜ਼, ਗੰਗਾ ਚੜੀ ਪਈ। ਹੁਣ ਪਿਆਰ ਵਾਲੇ ਇਤਿਹਾਸ ਲਿਖਦੇ ਆ, ਗੰਗਾ ਤਾਂ ਚੜੀ ਏ, ਅੱਜ ਇੱਕ ਭਗਤ ਦੇ ਮੇਰੇ ਵਿੱਚ ਚਰਨ ਪੈਣੇ ਆ। ਮੇਰੀ ਗੱਲ ਸਮਝੋ ਥੋੜੀ। ਗੰਗਾ ਸ਼ਰਧਾ 'ਚ ਚੜੀ ਏ, ਅੱਜ ਇੱਕ ਭਗਤ ਦੇ ਮੇਰੇ 'ਚ ਚਰਨ ਪੈਣੇ ਆ। ਤੇ ਸਿਕੰਦਰ ਲੋਧੀ ਆਪਣੀ ਜਗ੍ਹਾ ਖੁਸ਼ ਹੋ ਰਿਹਾ, ਕਹਿੰਦੇ ਕਬੀਰ ਜੀ ਨੂੰ ਡੋਬਣਾ ਸੌਖਾ ਹੋ ਜਾਊ, ਗੰਗਾ ਚੜੀ ਹੋਈ ਹੈ। ਆਖੋ ਸਤਨਾਮ। ਉਹਦੀ ਆਪਣੀ ਸੋਚ ਹੈ, ਗੰਗਾ ਦੀ ਆਪਣੀ ਸੋਚ ਹੈ। ਗੰਗਾ ਕਹਿੰਦੀ ਇੱਕ ਭਗਤ ਆ ਰਿਹਾ ਅੱਜ, ਤੇ ਅੱਜ ਮੈਂ ਪਵਿੱਤਰ ਹੋ ਜਾਵਾਂਗੀ। ਉਹ ਖੁਸ਼ੀ 'ਚ ਚੜੀ, ਖੁਸ਼ੀ 'ਚ ਛਾਲੇ ਮਾਰਦੀ ਪਈ। ਤੇ ਸਿਕੰਦਰ ਲੋਧੀ ਤੇ ਕਾਜੀ ਤੇ ਪੰਡਤ ਉਹ ਆਪਣੀ ਖੁਸ਼ੀ 'ਚ ਛਾਲੇ ਮਾਰਨ ਦੇ, ਕਹਿੰਦੇ ਕਬੀਰ ਜੀ ਨੂੰ ਖਤਮ ਕਰਨਾ ਸੌਖਾ ਹੋ ਜਾਊ, ਗੰਗਾ ਚੜੀ ਪਈ ਹੈ। ਹੁਣ ਕਿਤੇ ਪਾਣੀ ਨਾ ਹੋਵੇ ਉੱਥੇ ਕਿਸੇ ਨੂੰ ਕੀ ਕੋਈ ਡੋਬੇਗਾ। ਹਾਥੀ ਤੇ ਚੜ ਕੇ ਕਹਿੰਦਾ ਬੇੜੀ 'ਚ ਕਬੀਰ ਜੀ ਨੂੰ ਬੇੜੀ 'ਚ ਪਾਓ, ਮਲਾਹਾਂ ਨੂੰ ਕਹਿੰਦਾ ਉੱਥੇ ਕਰਕੇ ਬੇੜੀ ਲਿਜਾਓ ਜਿੱਥੇ ਪਾਣੀ ਪੂਰਾ ਡੂੰਘਾ ਹੋਵੇ, ਪੂਰਾ ਡੂੰਘਾ। ਬੇੜੀ ਉੱਥੇ ਗਈ, ਕਹਿੰਦੇ ਜਦੋਂ ਉੱਥੇ ਬੇੜੀ ਗਈ, ਉਹ ਗੰਗਾ ਚੜ੍ਹੀ ਪਈ ਸੀ, ਆਪਣੀ ਖੁਸ਼ੀ ਵਿੱਚ ਭਗਤ ਆਇਆ। ਕਹਿੰਦੇ ਐਡੀ ਤੇਜ਼ ਲਹਿਰ ਆਈ, ਉਹ ਸਾਰਾ ਹੀ ਬੇੜਾ ਉਲਟ ਗਿਆ, ਮਲਾਹ ਸਾਰੇ ਡੁੱਬ ਗਏ। ਤੇ ਇੱਕ ਮਿਰਗ ਦੀ ਚਮੜੀ, ਮਿਰਗ ਕਹਿੰਦੇ ਹਿਰਨ ਨੂੰ, ਹਿਰਨ ਦੀ ਚਮੜੀ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗ ਛਾਲਾ ਪਰ, ਕੋਈ ਬਾਣੀ ਤੋਂ ਬਾਹਰ ਨਹੀਂ ਗੱਲ ਕਰਾਂਗੇ, ਛਾਲਾ ਹੁੰਦੀ ਚਮੜੀ। ਇੱਕ ਹਿਰਨ ਦੀ ਚਮੜੀ ਆ ਗਈ, ਆਸਣ ਆ ਗਿਆ ਭਗਤ ਲਈ, ਜੰਜੀਰਾਂ ਸਾਰੀਆਂ ਟੁੱਟ ਗਈਆਂ। ਇੱਕ ਇਹੋ ਜਿਹੀ ਲਹਿਰ, ਮਲਾਹ ਸਾਰੇ ਡੁੱਬ ਗਏ, ਭਗਤ ਲਈ ਆਸਣ ਆ ਗਿਆ। ਕਹਿ ਦਿਓ ਗੱਜ ਕੇ ਸਤਨਾਮ। ਤੇ ਦੂਰੋਂ ਸਿਕੰਦਰ ਲੋਧੀ ਸਮਝਦਾ ਡੁੱਬ ਗਏ, ਕਾਜੀ ਸੋਚਦੇ ਡੁੱਬ ਗਏ, ਪੰਡਤ ਸੋਚਦੇ ਡੁੱਬ ਗਏ, ਸਭ ਸ਼ਿਕਾਇਤਾਂ ਲੈ ਕੇ ਆਏ। ਉਹ ਕਿਨਾਰੇ ਲੱਗ ਰਹੇ ਨੇ। ਆਖੋ ਸਤਨਾਮ। ਕਬੀਰ ਜੀ ਦੀਆਂ ਜੰਜੀਰਾਂ ਟੁੱਟ ਸਕਦੀਆਂ, ਉਹਨਾਂ ਦੀ ਵੀ ਟੁੱਟ ਸਕਦੀਆਂ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ। ਆਖੋ ਸਤਨਾਮ। ਬਾਣੀ ਚੋਂ ਤਾਂ ਗੱਲ ਕਰੀ ਦੀ ਵੀ ਨਿੱਕਾ ਭੋਰਾ ਜਿੰਨਾ ਸ਼ੰਕਾ ਨਾ ਰਹਿ ਜੇ, ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ, ਮੇਰੇ ਛਾਲਾ ਪਰ ਬੈਠੇ ਕਬੀਰ। ਕਹਿ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ। ਮਹਾਰਾਜ ਜੀ ਆਹ ਤਾਂ ਟੁੱਟ ਗਈਆਂ। ਰਾਜਾ ਰੁਸਤਮ ਰਾਏ, ਬਾਲਾ ਰਾਏ ਕਹਿੰਦੇ ਗੁਰੂ ਗੋਬਿੰਦ ਮਹਾਰਾਜ ਆਹ ਤਾਂ ਟੁੱਟ ਗਈਆਂ ਵਾਹਿਗੁਰੂ ਕਹਿ ਕੇ। ਹੁਣ ਆ ਕੈਦਖਾਨੇ ਦੇ ਬੂਹੇ ਐਡੇ ਐਡੇ ਤਕੜੇ ਤਾਲੇ। ਮਹਾਰਾਜ ਕਹਿੰਦੇ ਆ ਬੂਹਿਆਂ ਦੇ ਕੋਲ ਜਾਓ ਤੇ ਜੁੜ ਕੇ ਇੱਕ ਵਾਰੀ ਵਾਹਿਗੁਰੂ ਕਹਿ ਦਿਓ, ਇਹ ਤਾਲੇ ਵੀ ਖੁੱਲ ਜਾਣਗੇ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਬਾਹਰ ਆਏ, ਚਰਨੀਂ ਪੈ ਗਏ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਦੋਵਾਂ ਰਕਾਬਾਂ ਦੇ ਦੁਆਲੇ ਘੁੱਟ ਕੇ ਫੜ ਲਓ। ਇਹ ਤੁਸੀਂ ਫੋਟੋਆਂ ਹੀ ਵੇਖਦੇ ਹੋ ਵੀ ਘੋੜੇ ਦੀਆਂ ਜਿਹੜੀਆਂ ਰਕਾਬਾਂ ਹੁੰਦੀਆਂ ਨੇ, ਇੱਕ ਉਹਨੇ ਫੜੀ ਹੋਈ, ਇੱਕ ਉਹਨੇ। ਮਹਾਰਾਜ ਕਹਿੰਦੇ ਦੋਵਾਂ ਰਕਾਬਾਂ ਦੇ ਟਾਇਰ ਜਿਹੜੇ ਉਹ ਘੁੱਟ ਕੇ ਫੜ ਲਓ ਤੇ ਇੱਕ ਆਵਾਜ਼ਾ ਦੇ ਦਿਓ ਵੀ ਜਿੰਨੇ ਪਹਿਰੇਦਾਰ ਹੈ ਨਾ, ਇੱਕ ਆਵਾਜ਼ਾ ਦੇ ਦਿਓ, ਜਾ ਰਹੇ ਆ। ਆਖੋ ਕਹਿੰਦੇ ਜਾਣਾ ਸ਼ਾਨ ਨਾਲ ਹੀ ਹੈ, ਕਹਿ ਦਿਓ ਗੱਜ ਕੇ ਸਾਥ ਜਾ ਰਹੇ ਆ।
ਕਿਸੇ ਦੀ ਹਿੰਮਤ ਹੈ ਤੇ ਆ ਜਾਓ, ਜਿੱਥੇ ਗੁਰੂ ਵੱਲ ਹੋਵੇ ਸਭ ਅੱਗਾ ਪਿੱਛਾ ਹੋ ਜਾਂਦਾ। ਇਹ ਚੋਲਾ ਬਦਲਣ ਤੋਂ ਬਾਅਦ ਦੀਆਂ ਗੱਲਾਂ। ਔਰ ਫਿਰ ਮਹਾਰਾਜ ਨੇ ਇੰਜ ਘੋੜਾ ਜਿਵੇਂ ਦੋਵੇਂ ਘੋੜੇ ਦੇ ਨਾਲ ਤੇ ਹਵਾ 'ਚ ਜਿਵੇਂ ਘੋੜਾ 12 ਕੋਹ ਦੇ ਫਾਸਲੇ ਤੇ ਮਨਮਾੜ, ਮਨਮਾੜਾ ਨਹੀਂ ਉੱਥੇ ਹੁਣ। ਔਰ ਅੱਜ ਵੀ ਇਹ ਗੁਰਦੁਆਰੇ ਦੇ ਕਰ ਸਕਦੇ ਹੋ, ਆਖੋ ਸਤਨਾਮ, ਵੀ ਕਿਸੇ ਲਈ ਕੋਈ ਰਹਿ ਜੇ ਸ਼ੰਕਾ। ਉੱਥੇ ਉਤਾਰਿਆ ਤੇ ਉੱਥੇ ਉਤਾਰ ਕੇ ਕੀ ਕਹਿੰਦੇ, ਇੱਥੇ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਦੋਵੇਂ ਅਬਚਲ ਨਗਰ ਹਜੂਰ ਸਾਹਿਬ ਚਲੇ ਜਾਓ। ਆਖੋ ਸਤਨਾਮ। ਉੱਥੇ ਮੇਰੇ ਪੰਜ ਪਿਆਰੇ ਸਿੱਖ ਨੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਹਨਾਂ ਨੂੰ ਮੇਰਾ ਹੀ ਰੂਪ ਜਾਣਨਾ, ਮੇਰਾ ਹੀ ਰੂਪ ਜਾਣਨਾ, ਉਹਨਾਂ ਦੀ ਸ਼ਰਨ ਚਲੇ ਜਾਓ। ਇਹ ਮਨਮਾੜ ਅੱਜ ਵੀ ਸਥਾਨ ਹੈ ਜੀ। ਰਾਜਾ ਰੁਸਤਮ ਰਾਏ ਤੇ ਬਾਲਾ ਰਾਏ ਨੂੰ ਮਹਾਰਾਜ ਬੰਧਨ ਕੱਟ ਕੇ ਉੱਥੇ ਉਤਾਰਿਆ। ਆਖੋ ਸਤਨਾਮ। ਹੈ ਗੁਰਦੁਆਰਾ ਗੁਪਤਸਰ ਸਾਹਿਬ ਆ ਫਾਇਦਾ ਇਹਦਾ ਨਾਲ ਨਾਲ ਕੱਢ ਦਿੰਦਾ ਹੈ, ਹੋਰ ਜ਼ਿਆਦਾ ਤਸੱਲੀ ਹੋ ਜਾਂਦੀ ਜੀ। ਆਖੋ ਸਤਨਾਮ। ਮਾਰਦੇ ਕੈਮਰਾ ਭਾਈ। ਗੁਰਦੁਆਰਾ ਗੁਪਤ ਵੇਖੋ ਨਾਮ ਹੀ ਰਲਦਾ ਪਿਆ, ਗੁਰਦੁਆਰਾ ਗੁਪਤਸਰ ਸਾਹਿਬ। ਆਖੋ ਸਤਨਾਮ। ਹੁਣ ਤੁਸੀਂ ਮੇਰਾ ਖਿਆਲ ਅੰਦਰੋਂ ਪੜੋਗੇ, ਸਤਿਗੁਰ ਮੇਰਾ, ਬੋਲੋ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ। ਉਹਦੀ ਮੋਜ ਆ ਜਾਏ ਤੇ ਤਨ ਵੀ ਧਾਰ ਲੈਂਦਾ, ਮੋਜ ਆ ਜਾਏ ਤੇ ਲੀਨ ਵੀ ਹੋ ਜਾਂਦਾ ਜੋਤੀ ਜੋਤ। ਆਖੋ ਸਤਨਾਮ। ਸਤਿਗੁਰ ਮੇਰਾ ਸਦਾ ਸਦਾ, ਸਤਿਗੁਰ ਮੇਰਾ ਸਦਾ ਸਦਾ। ਵਾਹ ਵਾਹ। ਨਾ ਆਵੇ ਨਾ ਜਾਏ, ਨਾ ਆਵੇ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮੈਂ ਰਿਆ ਸਮਾਏ। ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਗੁਰ ਗੋਬਿੰਦ ਪਾਰ ਬ੍ਰਹਮ ਪੂਰਾ। ਤਿਸ ਅਰਾਧ ਮੇਰਾ ਮਨ ਧੀਰਾ, ਤਿਸ ਅਰਾਧ ਮੇਰਾ, ਬੋਲੋ ਹਾ ਹਾ ਹਾ। ਤਿਸ ਅਰਾਧ ਮੇਰਾ ਮਨ ਧੀਰਾ, ਤਿਸ ਅਰਾਧ ਮੇਰਾ ਮਨ ਧੀਰਾ।
ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਗੁਰ ਗੋਬਿੰਦ
ਪਾਰ ਬ੍ਰਹਮ
ਪੂਰਾ। ਨਿਹਾਲ।
ਸਤਿ ਸ੍ਰੀ ਅਕਾਲ।